ਹਾਂਜੀ ਕਿਸਾਨ ਵੀਰੋ, ਕੀ ਹਾਲ ਚਾਲ ਨੇ ਸਾਰਿਆਂ ਦੇ? ਉਮੀਦ ਆ ਸਾਰੇ ਠੀਕ ਠਾਕ ਹੋਵੋਗੇ। ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ ਚੈਨਲ Thind Agriculture Farm ਦੇ ਉੱਪਰ। ਤੇ ਕਿਸਾਨ ਵੀਰੋ, ਆਪਣੀ ਮੱਕੀ ਆ ਜਿਹੜੀ ਤਕਰੀਬਨ 15 ਕੁ ਦਿਨ ਦੀ ਆਪਣੀ ਮੱਕੀ ਹੋ ਚੁੱਕੀ ਆ, ਜਰਮੀਨੇਸ਼ਨ ਲੈ ਚੁੱਕੀ ਆ ਤੇ ਬਹੁਤ ਸੋਹਣੀ ਫਸਲ ਆਪਣੀ ਖੜੀ ਹੈ। ਤੇ ਉਮੀਦ ਆ ਸਾਰੇ ਕਿਸਾਨ ਵੀਰਾਂ ਦੀਆਂ ਜਿਹੜੀਆਂ ਫਸਲ ਆ ਉਹ ਵਧੀਆ ਖੜੀ ਰਹੇ ਤੇ ਵਧੀਆ ਉਹਨਾਂ ਨੂੰ ਪੈਸੇ ਮਿਲਣ ਤੇ ਵਧੀਆ ਕਿਸਾਨ ਵੀਰਾਂ ਦਾ ਜਿਹੜਾ ਪ੍ਰਮਾਤਮਾ ਸਾਥ ਦਿੰਦਾ ਰਹੇ। ਤੇ ਵੀਰੇ ਅੱਜ ਆਪਾਂ ਗੱਲਬਾਤ ਜਿਹੜੀ ਤੁਹਾਡੇ ਨਾਲ ਕਰਨੀ ਹੈ ਨਾ, ਇਹ ਮੱਕੀ ਦੇ ਸੰਬੰਧ ਦੇ ਵਿੱਚ ਹੀ ਕਰਨੀ ਹੈ ਵੀਰੇ, ਕਿਉਂਕਿ ਮੱਕੀ ਦੇ ਵਿੱਚ ਕਿਸਾਨ ਇਹ ਮੱਕੀ ਆ ਜਿਹੜੀ ਵੀਰੇ, ਇਹ ਨਾ ਪਹਿਲੇ ਸਾਲ 'ਚ ਤਾਂ ਜਿਹੜਾ ਜਿੱਦਾਂ ਆਪਾਂ ਕਹੀਏ ਊੜਾ ਆੜਾ ਹੀ ਸਿੱਖਣ ਨੂੰ ਮਿਲਦਾ, ਕਿਉਂਕਿ ਕਈ ਵਾਰ ਪਾਣੀ ਜ਼ਿਆਦਾ ਲੱਗ ਗਿਆ, ਘੱਟ ਲੱਗ ਗਿਆ, ਜਾਂ ਜਿੱਦਾਂ ਆਪਾਂ ਕਹਿ ਦਈਏ ਪਾਣੀ ਦੁਬਾਰੇ ਟੁੱਟ ਕੇ ਲੱਗ ਗਿਆ, ਤਾਂ ਉਹਦਾ ਮੱਕੀ ਨੂੰ ਵੀਰੇ ਬਹੁਤ ਖਾਮਿਆਜਾ ਹੁੰਦਾ ਗਾ। ਮੱਕੀ ਬਹੁਤ ਸੰਜਮ ਨਾਲ ਜਿਹੜੀ ਆਪਾਂ ਕਹਿ ਦਈਏ ਕਰਨ ਵਾਲੀ ਫਸਲ ਹੁੰਦੀ ਹੈ ਵੀਰੇ। ਸੁੰਡੀ ਤੋਂ ਬਚਾਉਣਾ ਇਹਨੂੰ ਬਹੁਤ ਜ਼ਿਆਦਾ ਵੱਡੀ ਸਮੱਸਿਆ ਜਿਹੜੀ ਅੱਜ ਕੱਲ੍ਹ ਦੇ ਟਾਈਮ 'ਚ ਬਣ ਚੁੱਕੀ ਆ। ਤੇ ਇਹਦੇ ਲਈ ਕਿਸਾਨ ਵੀਰੋ ਦੇਖੋ, ਆਪਾਂ ਪਹਿਲਾਂ ਗਾਚੋ ਨਾਲ ਟਰੀਟਮੈਂਟ ਕਰਕੇ ਮੱਕੀ ਬੀਜੀ ਆ, ਉਹਦੇ ਨਾਲ ਜਰਮੀਨੇਸ਼ਨ ਵੀ ਬਹੁਤ ਸੋਹਣਾ ਹੁੰਦਾ ਤੇ ਬਾਕੀ ਵੀਰੇ ਉਹਦੇ ਨਾਲ ਮੱਕੀ ਦੀ ਗਰੋਥ ਵੀ ਵਧੀਆ ਹੁੰਦੀ ਹੈਗੀ। ਉਹ ਵੀ ਕਿਸਾਨ ਵੀਰ ਚਲੋ ਕਰਦੇ ਰਹਿੰਦੇ ਹੋਣਗੇ। ਤੇ ਇਹਦੇ ਇੱਕ ਹੋਰ ਖਾਸੀਅਤ ਆ ਵੀਰੇ, ਇਹਦੇ ਨਾਲ ਨਾ 15 ਕੁ ਦਿਨ ਤੱਕ ਜਿਹੜੀ 20-25 ਦਿਨ ਤੱਕ ਮੱਕੀ ਆ ਸੁੰਡੀ ਤੋਂ ਬਚੀ ਰਹਿੰਦੀ ਆ, ਕੀੜੇ ਤੋਂ। ਇੰਨੇ ਨੂੰ ਵੀਰੇ ਆਪਾਂ ਇੱਕ ਅੱਧੀ ਸਪਰੇਅ ਕਰ ਦਿੰਦੇ ਆ ਤੇ ਆਪਣਾ ਮਸਲਾ ਜਿਹੜਾ ਉਹ ਛੇਤੀ ਹੱਲ ਹੋ ਜਾਂਦਾ। ਖੈਰ ਵੀਰੇ ਆਲੂ ਵਾਲੀ ਮੱਕੀ ਦੀ ਐਡੀ ਕੋਈ ਖਾਸ ਖੇਚਲਾ ਵੀ ਨਹੀਂ ਹੁੰਦੀ, ਕਿਉਂਕਿ ਵਾਹਣ ਤਕੜੇ ਹੁੰਦੇ ਨੇ ਆਲੂ ਵਾਲੇ, ਟੈਂਪਰੇਚਰ ਅਨੁਕੂਲ ਹੁੰਦਾ ਤੇ ਇਹਨੂੰ ਵਧੀਆ ਇਹਦਾ ਜਿਹੜਾ ਮਤਲਬ ਕਿ ਝਾੜ ਵੀ ਵਧੀਆ ਮਿਲ ਜਾਂਦਾ ਆਪਾਂ ਨੂੰ ਤੇ ਗਰੋਥ ਵੀ ਵਧੀਆ ਦੇਖਣ ਨੂੰ ਮਿਲ ਜਾਂਦੀ ਆ। ਤੇ ਹੁਣ ਕਿਸਾਨ ਵੀਰੋ ਗੱਲ ਆਪਾਂ ਕਰਦੇ ਇਹਦੇ ਤੇ ਪਹਿਲੀ ਸਪਰੇਅ ਬਾਰੇ। ਦੇਖੋ ਵੀਰੇ, ਪਹਿਲੀ ਸਪਰੇਅ ਤੁਸੀਂ ਆਪਦੀ ਫਸਲ ਦੇ ਆਧਾਰ ਤੇ ਕਰਨੀ ਹੈ ਵੀ ਕਿੰਨੇ ਦਿਨ ਦੀ ਆਪਣੀ ਫਸਲ ਹੋ ਗਈ। ਤਕਰੀਬਨ ਵੀਰੇ ਜਦੋਂ ਆਪਣੀ 5-5 ਕੁ 4-4 ਕੁ ਪੱਤਿਆਂ ਦੀ ਫਸਲ ਹੋ ਜੇ, ਆਪਾਂ ਨੂੰ ਪਹਿਲੀ ਸਪਰੇਅ ਇਹਦੇ ਤੇ ਲਾਜ਼ਮੀ ਕਰਨੀ ਚਾਹੀਦੀ ਆ। ਉਹ ਵੀਰੇ ਤੁਸੀਂ ਚਾਹੇ ਐਮਾਮੈਕਟਨ ਬੈਂਜੋਏਟ ਕਰ ਦਿਓ, ਚਾਹੇ ਸਾਈਪਰਮੈਥਰਿਨ ਕਰ ਦਿਓ, ਪਰ ਜਿਹੜੀ ਸਾਈਪਰਮੈਥਰਿਨ ਆ ਵੀਰੇ, ਇਹਦੇ ਨਾਲੋਂ ਮੈਂ ਤੁਹਾਨੂੰ ਐਮਾਮੈਕਟਨ ਬੈਂਜੋਏਟ ਜ਼ਿਆਦਾ ਉਹ ਕਰੂੰਗਾ, ਕਿਉਂਕਿ ਇਹ ਰੇਟ ਸੇਮ ਜੀ ਪੈਂਦਾ ਤੇ ਰਿਜ਼ਲਟ ਵਧੀਆ ਨੇ ਉਹਦੇ। ਕੋਰਾਜਨ ਵੀ ਕਰ ਸਕਦੇ ਹੋ ਵੀਰੇ ਤੁਸੀਂ, ਫੇਮ ਵੀ ਕਰ ਸਕਦੇ ਹੋ। ਤੇ ਪਹਿਲੀ ਸਪਰੇਅ ਵੀਰੇ ਇੱਕ ਚੀਜ਼ ਦਾ ਖਿਆਲ ਰੱਖੋ, ਜਾਂ ਤਾਂ ਵੀਰੇ ਹੱਥਾਂ ਵਾਲੇ ਪੰਪ ਨਾਲ ਕਰੋ, ਜਾਂ ਜਿਹੜੀ ਅੱਜ ਕੱਲ੍ਹ ਟ੍ਰੈਂਡ ਚੱਲ ਰਿਹਾ ਵੀਰੇ 4 ਨਿਊਜ਼ਲ ਵਾਲੀ ਵੱਡੇ ਇੰਜਨ ਵਾਲੇ ਪੰਪ ਤੇ ਲੱਗ ਜਾਂਦੀ ਆ, ਉਹਦੇ ਨਾਲ ਸਪਰੇਅ ਕਰੋ। ਉਹਦੇ ਨਾਲ ਪਤਾ ਵੀਰੇ ਕੀ ਹੁੰਦਾ ਹੈਗਾ, ਜਿਹੜੀ ਆਪਾਂ ਜਦੋਂ ਸਪਰੇਅ ਕਰ ਦਿਆਂਗੇ ਤਾਂ ਮੱਕੀ ਦੇ ਸਿੱਧਾ ਉੱਪਰ ਪੈਂਦੀ ਆ ਗੋਭ 'ਚ ਤੇ ਸੁੰਡੀ ਨੂੰ ਛੇਤੀ ਕੰਟਰੋਲ ਹੁੰਦਾ ਤੇ ਮੱਕੀ ਦੀ ਵੀਰੇ ਗਰੋਥ ਵੀ ਵਧੀਆ ਹੁੰਦੀ ਆ, ਕਿਉਂਕਿ ਤਾਕਤ ਵਾਲੀ ਦਵਾਈ ਵੀ ਆਪਾਂ ਤੁਹਾਨੂੰ ਪਤਾ ਇੱਕ ਅੱਧੀ ਵਿੱਚ ਪਾ ਹੀ ਲੈਂਦੇ ਆ ਸਾਰੇ। ਤੇ ਤਾਕਤ ਵਾਲੀ ਵੀਰੇ ਤੁਸੀਂ 19-19 ਵੀ ਵਰਤ ਸਕਦੇ ਹੋ, 12 ਕਾਟ ਵੀ ਵਰਤ ਸਕਦੇ ਹੋ, ਬਾਕੀ ਜਬਰੇਲਿਕ ਵੀ ਵਰਤ ਸਕਦੇ ਹੋ, ਤੁਹਾਡੀ ਆਪਦੀ ਮਰਜ਼ੀ ਹੈ। ਤੇ ਵਧੀਆ ਗਰੋਥ ਲਈ ਵੀਰੇ ਆਪਾਂ ਨੂੰ ਤਾਕਤ ਵਾਲੀਆਂ 2 ਤੋਂ 3 ਸਪਰੇਹਾਂ ਮੱਕੀ ਦੇ ਉੱਪਰ ਜ਼ਰੂਰ ਕਰਨੀਆਂ ਚਾਹੀਦੀਆਂ ਨੇ। ਪਹਿਲੀ ਸਪਰੇਅ ਸੁੰਡੀ ਦੀ ਜ਼ਰੂਰ ਆਪਾਂ ਨੂੰ ਸਹੀ ਟਾਈਮ ਤੇ ਕਰਨੀ ਚਾਹੀਦੀ ਆ। ਜੇ ਆਪਾਂ ਵੀਰੇ ਕੇਰਾਂ ਮੱਕੀ ਦੀ ਗੋਭ ਖਵਾ ਲਈ ਨਾ, ਜਿਹੜੀ ਗੋਭ ਆ ਮੱਕੀ ਦੇ ਇੱਕੇ ਹੁੰਦੀ ਆ, ਦੁਬਾਰੇ ਆਪਣੇ ਬੇਲਾ ਹੱਥ ਨਹੀਂ ਲੱਗਦਾ। ਇਹ ਗੱਲਾਂ ਖਿਆਲ 'ਚ ਰੱਖੋ। ਮੱਕੀ ਤੇ ਗੋਭ ਦੀ ਸੁੰਡੀ ਦੀ ਜਿਹੜੀ ਰੋਕਥਾਮ ਆ ਬਹੁਤ ਜ਼ਿਆਦਾ ਜ਼ਰੂਰੀ ਹੁੰਦੀ ਆ। ਉਹ ਬਹੁਤ ਸੋਚ ਸਮਝ ਕੇ ਆਪਾਂ ਨੂੰ ਜਿਹੜੀ ਸਪਰੇਅ ਆ ਉਹ ਕਰਨੀ ਚਾਹੀਦੀ ਹੈ ਵੀਰੇ। ਵਧੀਆ ਟੈਕਨੀਕਲ ਵਰਤਣੇ ਚਾਹੀਦੇ ਨੇ, ਵਧੀਆ ਤਰੀਕਾ ਵਰਤਣਾ ਚਾਹੀਦਾ। ਪਾਣੀ ਵੱਧ ਤੋਂ ਵੱਧ ਲਾਵੋਗੇ ਵੀਰੇ, ਤੁਹਾਨੂੰ ਰਿਜ਼ਲਟ ਵੱਧ ਤੋਂ ਵੱਧ ਮਿਲਣਗੇ। ਕੱਖਾਂ ਦੀ ਰੋਕਥਾਮ ਮੱਕੀ ਲਈ ਬਹੁਤ ਜ਼ਰੂਰੀ ਹੁੰਦੀ ਆ। ਤੇ ਬਾਕੀ ਵੀਰੇ ਕਈ ਹੁਣ ਆਪਣੇ ਜਿਵੇਂ ਯੂਰੀਏ DAP ਦੀ ਵੀ ਸਪਰੇਅ ਕਰ ਦਿੰਦੇ ਨੇ ਮੱਕੀ ਤੇ, ਉਹ ਵੀ ਬਹੁਤ ਵਧੀਆ ਕੰਮ ਆ, ਵਧੀਆ ਰਿਜ਼ਲਟ ਮਿਲਦਾ ਉਹਦਾ। ਤੇ ਆਪਾਂ 12 61 ਵਗੈਰਾ ਵੀ ਕਰਦੇ ਵੀਰੇ, 052 34 ਵੀ ਕਰ ਦਈਦੀ ਆ। ਪਰ ਜਿਹੜੀ ਪਹਿਲੀ ਸਪਰੇਅ ਆ ਕਿਸਾਨ ਵੀਰੋ, ਉਹਦੇ 'ਚ ਤੁਸੀਂ ਇੱਕ ਚੀਜ਼ ਦਾ ਧਿਆਨ ਰੱਖਣਾ, ਸੁੰਡੀ ਦੀ ਦਵਾਈ ਵਧੀਆ ਪਾਓ। ਪਹਿਲੀਆਂ 'ਚ ਨੱਥ ਵਧੀਆ ਪਾ ਕੇ ਚੱਲਾਂਗੇ ਵੀਰੇ, ਅੱਗੇ ਆਪਾਂ ਨੂੰ ਉਹਦਾ ਜਿਹੜਾ ਮੰਨ ਕੇ ਚਲੋ ਨੁਕਸਾਨ ਆ ਉਹ ਨਹੀਂ ਦੇਖਣ ਨੂੰ ਮਿਲੂਗਾ, ਵਧੀਆ ਰਿਜ਼ਲਟ ਮਿਲਣਗੇ। ਤੇ ਬਾਕੀ ਕਿਸਾਨ ਵੀਰਾਂ ਨੇ ਸਾਰਿਆਂ ਦਾ ਆਪਦਾ ਆਪਦਾ ਤਜਰਬਾ ਹੁੰਦਾ, ਤੇ ਕਮੈਂਟ ਦੇ ਵਿੱਚ ਜਰੂਰ ਦੱਸਿਓ ਕਿਸਾਨ ਵੀਰੋ, ਤੁਹਾਡੇ ਏਰੀਏ ਦੇ ਵਿੱਚ 1899 ਤੇ 90 ਦੀ ਬੀਜ ਦੀ ਦਿੱਕਤ ਹੋਣ ਤੋਂ ਬਾਅਦ ਕਿਹੜੇ ਕਿਹੜੇ ਬੀਜ ਤੁਸੀਂ ਬੀਜੇ ਨੇ ਤੇ ਕਿੱਦਾਂ ਕਿੱਦਾਂ ਤੁਹਾਨੂੰ ਉਹਨਾਂ ਦਾ ਜਿਹੜਾ ਹਿਸਾਬ ਕਿਤਾਬ ਆ ਉਹ ਲੱਗ ਰਿਹਾ। ਧੰਨਵਾਦ।